ਦੋਸਤੋ, ਤੁਸੀਂ ਚੈੱਕ ਕਰ ਲਓ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਤੋਰ ਤਾਰ ਚੈੱਕ ਕਰ ਲਓ ਗਾਂ ਦੀ ਤੇ ਮਗਰੋਂ ਥਣ ਹਵਾਨੇ ਤੁਸੀਂ ਦੇਖ ਲਓ, ਮਾਰੋ ਨਿਗਾਹ ਤੁਸੀਂ ਥਣਾਂ ਦੀ ਚੈੱਕ ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਬਲਕਰਨ ਦੇ ਘਰੇ। ਜੇ ਗੱਲ ਕਰੀਏ ਆਪਾਂ ਪਿੰਡ ਝੋਰੜਾ, ਬਾਕੀ ਨਾ ਬਾਈ ਢਾਣੀ 'ਚ ਰਹਿੰਦੇ ਆ। ਪੂਰਾ ਐਡਰੈਸ ਆਪਾਂ ਤੁਹਾਨੂੰ ਲੈ ਕੇ ਦੱਸਾਂਗੇ ਵੀ ਬਾਈ ਹੱਦ ਤੇ ਬੈਠੇ ਆ। ਆਲਮ ਵਾਲਾ ਵੀ ਨੇੜੇ ਪੈਂਦਾ, ਰੱਤਾ ਖੇੜਾ ਵੀ ਨੇੜੇ ਪੈਂਦਾ ਤੇ ਢਾਬਾਂ ਵੀ ਨੇੜੇ ਪੈਂਦਾ। ਬਾਕੀ ਆਪਾਂ ਸਾਰੀ ਜਾਣਕਾਰੀ ਨਾ ਬਾਈ ਤੋਂ ਲੈ ਕੇ ਦੱਸਾਂਗੇ। ਤੇ ਜਿਹੜੀ ਤੁਸੀਂ ਗਾਂ ਦੇਖ ਸਕਦੇ ਹੋ ਦੋਸਤੋ, ਤੀਜਾ ਸੂਆ ਤਾਜੀ ਸੂਈ ਆ। ਜੇ ਮਗਰ ਬੱਚੇ ਦੀ ਗੱਲ ਕਰੀਏ ਵੱਛੀ ਆ, ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ ਥਣ ਹਵਾਨੇ ਤੇ ਚੈੱਕ ਕਰਾ ਦੇਣਾ ਮੈਂ ਤੁਹਾਨੂੰ। ਲੈ ਕਰੋ ਚਾਰੇ ਥਣ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਵੀ ਮੋਟਾ ਮੋਟਾ ਥਣ ਲੱਗਿਆ ਤੇ ਲੇਵੇ ਦੇ ਨਾੜਾਂ ਨੂੰ ਤੁਸੀਂ ਚੈੱਕ ਕਰ ਲਓ ਤੇ ਮਗਰੋਂ ਦੇਖੋ ਤੁਸੀਂ ਥਣ ਹਵਾਨੇ ਦੀ ਕੁਆਲਿਟੀ। ਲੈ ਮਾਰੋ ਨਿਗਾਹ ਤੁਸੀਂ ਕਿਰਾਂ ਤੁਸੀਂ। ਬਾਕੀ ਵੱਛੀ ਵੀ ਤੁਸੀਂ ਚੈੱਕ ਕਰ ਲਓ, ਦੇਖ ਲਓ ਤੁਸੀਂ ਦੋਸਤੋ। ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਨਾਲੇ ਨਾਲੇ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਬਲਕਰਨ ਸਿੰਘ ਜੀ।
ਠੀਕ ਹੈ ਜੀ। ਜੇ ਆਪਾਂ ਐਡਰੈਸ ਦੀ ਗੱਲ ਕਰੀਏ ਜੀ, ਪਿੰਡ ਝੋਰੜ।
ਝੋਰੜਾ ਜੀ, ਢਾਣੀ ਹੈ।
ਢਾਣੀ ਹੈ ਜੀ।
ਹਾਂਜੀ।
ਕਿੱਥੇ ਜੇ ਬੈਠੇ ਆ ਮੰਨ ਲਓ ਢਾਣੀ 'ਚ ਆਪਾਂ?
ਆਪਾਂ ਜਿਹੜੀ ਆਲਮ ਵਾਲੇ ਤੋਂ ਖਾਨੇ ਕੀ ਢਾਬ ਜਾਂਦੀ ਹੈ।
ਠੀਕ ਹੈ ਜੀ।
ਤੇ ਉਹ ਤੋਂ ਝੋਰੜਾ ਨੂੰ ਨਿਕਲਦੀ ਹੈ ਸੜਕ, ਖਾਨੇ ਕੇ ਆਲਮ ਵਾਲੇ ਤੋਂ ਖਾਨੇ ਕੀ ਢਾਬ ਵਾਲੀ ਚੋਂ।
ਠੀਕ ਹੈ ਜੀ।
ਤੇ ਉਦੋਂ ਬਸ 2 ਕੁ ਕਿੱਲੇ ਗਾਂਹ ਹੀ ਹੈ ਝੋਰੜਾਂ ਵਾਲੀ ਸਾਈਡ ਤੇ ਢਾਣੀ।
ਬਈ ਆਪਾਂ ਚਰਸਤੇ 'ਚ ਬੈਠੇ ਆ ਮੰਨ ਲਓ।
ਹਾਂ, ਚਰਸਤੇ ਤੋਂ ਆਲਮ ਵਾਲੇ ਨੂੰ ਤੇ ਉਧਰੋਂ ਜਿਹੜੀ ਰੱਤੇ ਖੇੜੋਂ ਜਾਂਦੀ ਹੈ ਸੜਕ।
ਵੀ ਢਾਬਾਂ ਤੋਂ ਆਉਣੇ ਆ ਉਧਰੋਂ ਝੋਰੜਾਂ ਨੂੰ ਜਾਂਦੀ ਹੈ। ਠੀਕ ਹੈ।
ਤੇ ਝੋਰੜਾਂ ਵਾਲੀ ਸੜਕ ਸਾਈਡ ਤੇ 2 ਕਿੱਲਿਆਂ ਤੇ ਹੀ ਢਾਣੀ ਆਪਣੀ ਝੋਰੜਾਂ ਵਾਲੀ ਸਾਈਡ ਤੇ।
ਠੀਕ ਹੈ, ਠੀਕ ਹੈ, ਉੱਤੇ ਚਰਸਤੇ ਦੇ ਉੱਤੇ ਹੀ ਆ।
ਚਰਸਤੇ ਦੇ ਉੱਤੇ ਹੀ ਹੈ।
ਠੀਕ ਹੈ, ਠੀਕ ਹੈ। ਜੇ ਆਪਾਂ ਡਿਟੇਲ ਦੇਈਏ ਗਾਂ ਦੀ ਜਾਣਕਾਰੀ ਜੀ, ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਤੀਜੇ ਸੂਏ ਹੈ।
ਤੀਜਾ ਸੂਆ ਸੂਈ ਆ।
ਹਾਂਜੀ।
ਆਪਣੇ ਘਰ ਦੀ ਹੈ ਨਾ?
ਇਹ ਘਰ ਦੀ ਹੈ।
ਹਾਂਜੀ। ਜੇ ਆਪਾਂ ਗੱਲ ਕਰੀਏ ਜੀ, ਇਹਨੇ ਦੂਜੇ ਸੂਏ ਦੁੱਧ ਕਿੰਨਾ ਦਿੱਤਾ ਜੀ?
7-8 ਕਿਲੋ ਦੁੱਧ।
7-8 ਕਿਲੋ ਸੀਗਾ ਜੀ।
ਹਾਂਜੀ।
ਠੀਕ ਹੈ। ਜੇ ਆਪਾਂ ਹੁਣ ਗੱਲ ਕਰੀਏ ਕਿੰਨਾ ਕੁ ਦੇ ਦੂਗੀ ਦੁੱਧ ਇਹ?
ਇਹ ਉਦੋਂ ਵੱਧ ਦੇਣ ਦੀ ਸੰਭਾਵਨਾ ਹੈ ਜੀ।
ਵੀ ਮੰਨ ਲਓ 14 ਲੀਟਰ ਸੀਗਾ, ਐਤਕੀ 16-17 ਦੀ ਆਸ ਹੈਗੀ ਆ।
ਹੈਗੀ ਹੈ ਜੀ।
ਠੀਕ ਹੈ। ਜੇ ਆਪਾਂ ਤੋਰ ਕੇ ਦਿਖਾ ਦਈਏ, ਹੁਣ ਠੰਡੀ ਸੀਲ ਹੈ।
ਹਾਂਜੀ।
ਠੀਕ ਹੈ, ਆਪਾਂ ਤੋਰ ਕੇ ਦਿਖਾ ਦਈਏ ਜੀ।
ਦਿਖਾ
ਲੈ ਖੋਲੋ ਕਰਾਂ ਮਾੜੀ ਜੀ ਫਿਰ। ਲੈ ਵੀ ਦੋਸਤੋ, ਤੁਸੀਂ ਚੈੱਕ ਕਰ ਲਓ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਤੋਰ ਤਾਰ ਚੈੱਕ ਕਰ ਲਓ ਗਾਂ ਦੀ ਤੇ ਮਗਰੋਂ ਥਣ ਹਵਾਨੇ ਤੁਸੀਂ ਦੇਖ ਲਓ, ਮਾਰੋ ਨਿਗਾਹ ਤੁਸੀਂ ਥਣਾਂ ਦੀ ਚੈੱਕ ਕਰ ਲਓ ਵੀ ਮੋਟਾ ਮੋਟਾ ਥਣ ਲੱਗਿਆ ਤੇ ਕੱਦ ਕਾਠ ਤੁਸੀਂ ਦੇਖ ਲਓ, ਥੋੜਾ ਜਿਹਾ ਬੱਚੇ ਕਰਕੇ ਕਰਦੀ ਹੈ। ਲੈ ਮਾਰੋ ਨਿਗਾਹ ਤੁਸੀਂ। ਜੀ ਬਾਈ ਜੀ, ਆਪਾਂ ਗੱਲ ਕਰੀਏ ਸੂਈ ਕਿੰਨੇ ਟਾਈਮ ਦੀ ਹੈ ਇਹ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਆ?
ਹਾਂਜੀ।
ਠੀਕ ਹੈ, ਹਜੇ ਤਾਂ ਮੰਨ ਲਓ ਬੌਲਾ ਹੀ ਆ ਨਾ?
ਹਾਂਜੀ।
ਠੀਕ ਹੈ। ਮਗਰ ਬੱਚਾ?
ਬੱਚਾ ਉਹ ਵੱਛੀ।
ਵੱਛੀ ਆ, ਵੱਛੀ ਹੈ ਜੀ।
ਹਾਂ, ਵੱਛੀ।
ਹਾਂਜੀ ਬਾਈ ਜੀ, ਆਪਾਂ ਗੱਲ ਕਰੀਏ ਰੇਟ ਦੀ।
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂ, ਜਾਇਜ਼।
ਰੇਟ ਜਾਇਜ਼ ਹੋਊਗਾ?
ਰੇਟ ਜਾਇਜ਼।
ਮਾਨਤਾਨ ਫੁੱਲ ਹੋਊਗਾ ਨਾ?
ਹਾਂ, ਫੁੱਲ।
ਠੀਕ ਹੈ, ਨੰਬਰ ਬੋਲ ਦਿਓ ਆਪਣਾ।
62836।
ਠੀਕ ਹੈ ਜੀ।
11573।
62836।
11573।
11573।
ਹਾਂ।
ਠੀਕ ਹੈ।
ਠੀਕ ਹੈ ਵੀ ਦੋਸਤੋ, ਬਾਈ ਦੀ ਆਪਾਂ ਤੁਹਾਨੂੰ ਗਾਂ ਦਿਖਾਤੀ, ਤੋਰ ਕੇ ਵੀ ਦਿਖਾਤੀ, ਨੰਬਰ ਲੈ ਤਾਂ ਆਪਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ ਵੱਛੀ ਦੇ ਦੁਬਾਰੇ ਚੈੱਕ ਕਰ ਲਓ ਤੇ ਇੱਕ ਵਾਰੀ ਦੁਬਾਰੇ ਨਿਗਾਹ ਮਾਰ ਲਓ ਤੁਸੀਂ। ਜੇ ਬਾਈ ਦੀ ਤੁਹਾਨੂੰ ਗਾਂ ਪਸੰਦ ਆਉਂਦੀ ਆ, ਬਾਈ ਨਾਲ ਫੋਨ ਤੇ ਜ਼ਰੂਰ ਕੰਟੈਕਟ ਕਰਨਾ। ਬਾਕੀ ਮਾਣ ਤਾਨ ਜ਼ਰੂਰ ਹੋ ਜਾਊਗਾ। ਜੇ ਆਪਣੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ। ਬਾਕੀ ਘਰੇਲੂ ਬਾਈ ਕੋਲੇ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਕੀ ਤੁਸੀਂ ਪਸ਼ੂ ਦੇਖ ਸਕਦੇ ਹੋ, ਬਾਕੀ ਅੰਦਰ ਵੀ ਖੜੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਵੀਰ ਕੋਲੇ ਗਾਂ। ਤੇ ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਠੀਕ ਹੈ ਬਾਈ ਜੀ?
ਠੀਕ ਹੈ ਜੀ।
ਧੰਨਵਾਦ ਜੀ।
ਧੰਨਵਾਦ ਜੀ।